ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। panjab ਫੋਰਕਾਸਟ ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਪਰ ਜੁੜ ਗਏ ਹੋ। ਸਭ ਤੋਂ ਪਹਿਲਾਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਦੇਵੇ। ਤੇ ਅੱਜ ਅਸੀਂ ਗੱਲ ਕਰਦੇ ਹਾਂ teej ਬਾਰੇ, ਤੀਆਂ ਬਾਰੇ, ਕਿ ਤੀਆਂ ਕੀ ਹੁੰਦੀਆਂ ਨੇ, ਇਹਨਾਂ ਨੂੰ ਵੱਧ ਤੋਂ ਵੱਧ ਕਿਉਂ ਮਨਾਉਣਾ ਚਾਹੀਦਾ ਹੈ, ਖਾਸ ਕਰਕੇ ਕੁੜੀਆਂ ਲਈ। ਸੋ ਗੱਲ ਕਰੀਏ ਕਿ ਕਿਸੇ ਵੀ ਜੋ ਕਿ ਖੁਸ਼ੀ ਦੇ ਮੌਕੇ, ਜਦੋਂ ਵੀ ਸਾਉਣ ਦਾ ਮਹੀਨਾ ਹੋਵੇ, ਉਦੋਂ ਪਿੰਡਾਂ ਵਿੱਚ ਜੋ ਕਿ ਇੱਕ ਪੁਰਾਣੇ ਸਮੇਂ ਤੋਂ ਇਹ ਪੂਰੀਆਂ ਸੱਭਿਆਚਾਰ ਚੱਲਦਾ ਆ ਰਿਹਾ ਕਿ ਕੁੜੀਆਂ ਝੁੰਡ ਬਣਾ ਕੇ ਭੰਗੜੇ ਪਾਉਂਦੀਆਂ ਨੇ, ਗਿੱਧਾ ਪਾਉਂਦੀਆਂ ਨੇ, ਬੋਲੀ ਪਾਉਂਦੀਆਂ ਨੇ ਅਤੇ ਨੱਚਦੀਆਂ ਨੇ। ਅਤੇ ਅੱਜ ਕੱਲ੍ਹ ਇਹ ਜੋ ਕਿ ਪ੍ਰਚਾਰ ਇਹ ਆਮ ਦੇਖਿਆ ਜਾ ਰਿਹਾ ਹੈ, ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਜਾਂ ਕਿਸੇ ਵੀ ਖੁਸ਼ੀ ਦੇ ਮੌਕੇ 'ਤੇ ਇਹ ਪਾਇਆ ਜਾਂਦਾ ਹੈ। ਸੋ ਇਸ ਵਿੱਚ ਜੋ ਕਿ ਪ੍ਰਸਿੱਧ ਮੇਲੇ ਦੇ ਨਾਚ ਆਉਂਦੇ ਨੇ, ਜਿਸ ਵਿੱਚ ਕਿਹਾ ਜਾਂਦਾ ਹੈ ਕਿ ਇਹ ਲਗਭਗ ਕੁੜੀਆਂ ਦਾ ਵੱਖਰਾ ਜਿਹੜਾ ਨਾਚ ਹੈ। ਇਸ ਵਿੱਚ ਉਹ ਆਪਣਾ ਮਨੋਰੰਜਨ ਕਰਦੀਆਂ ਨੇ ਅਤੇ ਆਪਣਾ ਜੋ ਕਿ ਪੂਰੇ ਪਿੰਡ ਵਿੱਚ ਖੁਸ਼ੀਆਂ ਲਿਆਉਂਦੀਆਂ ਨੇ। ਜਿਸ ਨਾਲ ਇਹ ਜੋ ਤੀਆਂ ਦਾ ਤਿਉਹਾਰ ਹੈ, ਲਗਭਗ ਪੰਜਾਬ ਵਿੱਚ ਖਾਸ ਕਰਕੇ ਬਹੁਤ ਪ੍ਰਸਿੱਧ ਤਿਉਹਾਰ ਹੁੰਦਾ ਹੈ। ਇਸ ਨੂੰ ਜੋ ਕਿ ਹਰ ਮੁਹੱਲੇ, ਗਲੀ ਵਿੱਚ, ਹਰ ਘਰ ਵਿੱਚ ਖੁਸ਼ੀ ਖੁਸ਼ੀ ਨਾਲ ਮਨਾਇਆ ਜਾਂਦਾ। ਜੇਕਰ ਕਿਤੇ ਵੀ ਤੀਆਂ ਲੱਗਦੀਆਂ ਹੋਣ, ਤੁਸੀਂ ਦੇਖ ਰਹੇ ਹੋਵੋਗੇ ਕਿਵੇਂ ਕਿ ਇਹਨੇ ਉੱਥੇ ਕਿੰਨੀਆਂ ਜੋ ਕਿ ਮਹਿਫਲ ਹੁੰਦੀ ਹੈ, ਕਿੰਨਾ ਜੋ ਕਿ ਖੁਸ਼ਹਾਲ ਮਾਹੌਲ ਹੁੰਦਾ ਹੈ। ਸੋ ਲਗਭਗ ਅਸੀਂ ਇਹ ਜੋ ਕਿ ਸੱਭਿਆਚਾਰ ਲਗਭਗ ਖਤਮ ਹੋ ਰਿਹਾ, ਅਸੀਂ ਇਹਨੂੰ ਖਤਮ ਨਹੀਂ ਕਰਨਾ, ਇਹਨਾਂ ਨੂੰ ਅੱਗੇ ਵਧਾਉਣਾ ਹੈ, ਜੋ ਤਾਂ ਕਿ ਆਉਣ ਵਾਲਾ ਸਮਾਂ ਹਮੇਸ਼ਾ ਸਾਡੇ ਲਈ ਯਾਦ ਭਰਿਆ ਲੈ ਕੇ ਜਾਵੇ। ਧੰਨਵਾਦ।